ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਨੇ ਦੋ ਰੈਲੀਆਂ ਕੀਤੀਆਂ ਵੀ ਇੱਕ ਮਜੀਠੇ ਦੇ ਵਿੱਚ ਤੇ ਇੱਕ ਅਜਨਾਲੇ ਦੇ ਵਿੱਚ। ਔਰ ਉਹਨਾਂ ਰੈਲੀਆਂ ਤੋਂ ਪਹਿਲਾਂ ਕਿਸਾਨ ਮਜ਼ਦੂਰ ਮੋਰਚੇ ਦੇ ਇਹ ਸਵਾਲਾਂ ਤੋਂ ਭੱਜਦਿਆਂ ਹੋਇਆਂ ਜਿਵੇਂ ਆਗੂਆਂ ਦੀ ਫੜੋ ਫੜਾਈ ਕੀਤੀ ਔਰ ਆਗੂਆਂ ਨੂੰ ਜੇਲ੍ਹੀਂ ਡੱਕਿਆ, ਇਹ ਜੇਲ੍ਹਾਂ ਦੇ ਵਿੱਚ ਡੱਕਣ ਦੇ ਬਾਵਜੂਦ ਮਜੀਠੇ ਵਾਲਾ ਮੋਰਚਾ ਸੀ ਜਿਹੜਾ, ਉਹ 400 ਗਜ ਦੀ ਦੂਰੀ ਤੇ ਰਹਿ ਗਿਆ ਤੇ ਉਸ ਤੋਂ ਬਾਅਦ ਚੌਂਕ ਜਾਮ ਹੋਇਆ। ਪੰਜ ਥਾਵਾਂ ਤੇ ਹੋਰ ਰੇਲ ਤੇ ਆਪਣਾ ਰੋਡ ਜਾਮ ਹੋਏ। ਔਰ ਲੌਂਗੋਵਾਲ ਦੇ ਵਿੱਚ ਜੋ ਤਸ਼ੱਦਦ ਧਰਨਾ ਚੁੱਕਣ ਤੋਂ ਬਾਅਦ ਦਰੀਆਂ ਇਕੱਠੀਆਂ ਕਰਨ ਦੇ ਕੀਤਾ, ਡਾਂਗਾਂ ਨਾਲ ਨਵਾਜ ਕੇ ਕਿਸਾਨਾਂ ਨੂੰ ਜੇਲ੍ਹੀਂ ਡੱਕਿਆ, ਪਰ ਰਾਤ ਦੀ ਰਿਹਾਈ ਹੋਣ ਡਈ ਆ। ਅੱਜ 10 ਵਜੇ ਤੱਕ ਸਾਰਿਆਂ ਨੂੰ ਫਿਰ ਬਾਹਰ ਕੱਢਿਆ ਵਾ। ਔਰ ਉਸ ਤੋਂ ਬਾਅਦ ਦੋਵਾਂ ਥਾਵਾਂ ਤੇ ਸੰਗਰੂਰ ਤੇ ਅੰਮ੍ਰਿਤਸਰ ਰੋਡ ਮਾਰਚ ਕਰਕੇ ਚੜ੍ਹਤ ਦੀ ਗੱਲ ਕੀਤੀ ਆ ਕਿਸਾਨਾਂ ਨੇ। ਕਦੀ ਕਿਸਾਨ ਮਜ਼ਦੂਰ ਨਾ ਝੁਕੇ ਆ ਕੇਂਦਰ ਦੀਆਂ ਤੇ ਸਟੇਟ ਦੀਆਂ ਨੀਤੀਆਂ ਅੱਗੇ ਤੇ ਨਾ ਝੁਕਣਗੇ। 21-22 ਜਨਵਰੀ 2 ਦਿਨ ਰੱਖੇ ਆ। ਮੀਟਰ ਜਿਹੜੇ ਚਿੱਪ ਵਾਲੇ ਆ, ਜਿਹੜਿਆਂ ਨੇ ਸਾਡਾ ਬਿਜਲੀ ਬੋਰਡ ਦਾ ਸਾਰਾ ਤਾਣਾ ਬਾਣਾ ਖੋਹ ਲੈਣਾ ਵਾ, ਉਹ ਪੁੱਟ ਕੇ ਜਮ੍ਹਾਂ ਕਰਾਉਣੇ ਆ। 2 ਦਿਨ ਰੱਖੇ ਆ। ਪੰਜਾਬ ਦੇ ਲੋਕੋ, ਤਕੜੇ ਹੋ ਕੇ ਮੀਟਰ ਪੁੱਟ ਮੁਹਿੰਮ ਦੇ ਵਿੱਚ ਹਿੱਸਾ ਲਿਓ। ਤੇ ਉਸ ਤੋਂ ਬਾਅਦ 5 ਫਰਵਰੀ ਨੂੰ ਮੰਤਰੀਆਂ ਦੇ ਘਰਾਂ ਤੇ, ਐਮਐਲਏ ਦੇ ਘਰਾਂ ਤੇ ਆਵਾਂਗੇ, ਉਹੀ ਸਵਾਲ ਫਿਰ ਦੁਹਰਾਵਾਂਗੇ ਵੀ ਕਿਵੇਂ ਟਰਾਲੀਆਂ ਚੋਰੀ ਕੀਤੀਆਂ, ਕਿਵੇਂ ਸਿਲੰਡਰ ਚੁੱਕੇ, ਕਿਵੇਂ ਉੱਥੋਂ ਸਾਡੇ ਕੈਂਪ ਉਖੇੜੇ ਗਏ, ਕਿਹਦੀਆਂ ਹਦਾਇਤਾਂ ਤੇ ਸਾਰਾ ਭਗਵੰਤ ਮਾਨ ਜੀ ਕੰਮ ਕੀਤਾ ਸੀ, ਉਹਦਾ ਮੁਆਵਜ਼ਾ, ਨਾਲ ਦਰਿਆਵਾਂ ਦਾ ਹੱਕ ਲੈਣ ਵਾਸਤੇ ਵੀ ਦਰਿਆ ਜਿਹੜੇ ਆ ਉਹ ਸਾਡੀ ਮਾਲਕੀ ਜ਼ਮੀਨਾਂ 'ਚ ਵਗਦੇ ਆ ਤੇ ਉਹਨਾਂ ਨੂੰ ਸਰਕਾਰ ਆਪਦੇ ਬਣਾਵੇ ਤੇ ਮੁਆਵਜ਼ਾ। ਇਹਦੇ ਨਾਲ ਨਾਲ ਮਨਰੇਗਾ, 700 ਰੁਪਈਆ ਦਿਹਾੜੀ ਤੇ 200 ਦਿਨ ਮਨਰੇਗਾ। ਇਹਦੇ ਨਾਲ ਨਾਲ ਜਿਹੜੀਆਂ ਇੱਥੇ ਸਾਡੀਆਂ ਫਸਲਾਂ ਰੁਲ ਰਹੀਆਂ ਵਾ, ਜਿਵੇਂ ਕਾਰਪੋਰੇਟ ਨੂੰ ਵਧਾਵਾ ਦੇਣ ਵਾਸਤੇ ਫਿਰ ਤੋਂ ਜ਼ਮੀਨਾਂ ਦੇਣ ਦੇ ਹੱਕ ਵਾ, ਇਹ ਸਾਰੇ ਸਵਾਲ ਕਰਨੇ ਆ। ਮੰਤਰੀਆਂ ਦੀ ਹਿੰਮਤ ਵਾ ਤੇ ਸਵਾਲ ਸੁਣਨ ਵਾਸਤੇ ਉਹ ਦਿਨ ਆਪਣੇ ਘਰੀਂ ਰਹਿਣ, ਘਰੀਂ ਕਚਹਿਰੀ ਲਾ ਕੇ ਘਰੀਂ ਗਿਆ ਲੋਕਾਂ ਨੂੰ ਉਹਨਾਂ ਸਵਾਲਾਂ ਦੇ ਜਵਾਬ ਦੇਣ ਜੇ ਹਿੰਮਤ ਹੈ ਤੇ ਅੱਖ ਚੱਕ ਪਾ ਗਈ, ਤੇ ਨਹੀਂ ਤੇ ਵੀ ਪੁਲਿਸ ਦੀਆਂ ਧਾਰਾਂ ਤੁਹਾਡੇ ਕੋਲ ਹੈਗੀਆਂ ਵਾ, ਇਹਨਾਂ ਨੂੰ ਤੁਸੀਂ ਆਰਡਰ ਕਰ ਦੇਣੇ ਆ, ਤੁਸੀਂ ਫਿਰ ਤੋਂ ਸਾਡੇ ਘਰਾਂ 'ਚ ਆਇਓ, ਫਿਰ ਤੋਂ ਜੇਲ੍ਹੀਂ ਸੁੱਟਿਓ, ਅਸੀਂ ਫਿਰ ਜੇਲ੍ਹਾਂ 'ਚ ਨਿਕਲਾਂਗੇ, ਫਿਰ ਗੋਡਾ ਲਾ ਕੇ ਉੱਠਾਂਗੇ, ਗੋਡਾ ਲਾ ਕੇ ਉੱਠ ਕੇ ਫਿਰ ਸਰਕਾਰਾਂ ਨੂੰ ਘੇਰਾਂਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਨਸਲ ਤੇ ਫਸਲ ਕਾਇਮ ਰਵੇ, ਨਸ਼ਿਆਂ ਤੋਂ ਮੁਕਤ ਸਮਾਜ ਸਿਰਜਿਆ ਜਾਵੇ, ਕਿਸੇ ਕਾਰਪੋਰੇਟ ਕੋਲੇ ਕੋਈ ਵੀ ਸਾਡਾ ਪਬਲਿਕ ਅਦਾਰਾ ਨਾ ਹੋਵੇ, ਪਬਲਿਕ ਦੇ ਅਦਾਰਿਆਂ ਨੂੰ ਪਬਲਿਕ ਚਲਾਵੇ ਤੇ ਪਬਲਿਕ ਦੇ ਰਹਿਣ, ਨਾ ਬਿਜਲੀ ਬੋਰਡ ਜਾਵੇ, ਨਾ ਸੀਡ ਐਕਟ ਆਵੇ, ਨਾ ਮਨਰੇਗਾ ਖਤਮ ਹੋਣ ਦੇਣ ਲੋਕ। ਇਹ ਸਾਰੀਆਂ ਗੱਲਾਂ ਬਾਤਾਂ ਕਰਨੀਆਂ ਵੀ ਆਉਣ ਵਾਲੇ ਦਿਨਾਂ 'ਚ। ਸੋ ਤਗੜੇ ਹੋ ਜਾਓ ਪੰਜਾਬੀਓ, ਜਿੰਨਾ ਤਸ਼ੱਦਦ ਸਰਕਾਰ ਕਰੂਗੀ, ਓਨਾ ਹੀ ਫਿਰ ਤੋਂ ਨਿਖਰ ਕੇ ਤੁਹਾਂ ਸਾਹਮਣੇ ਆਉਣਾ ਵਾ। ਆਓ ਏਕੇ ਦੇ ਬਲ ਉੱਤੇ ਆਪਾਂ ਆਪਣੇ ਆਪ ਨੂੰ ਸਥਾਪਿਤ ਕਰਦੇ ਹਾਂ, ਨਸਲਾਂ ਤੇ ਫਸਲਾਂ ਬਚਾਉਣ ਲਈ ਏਕਾ ਤੇ ਸੰਘਰਸ਼, ਹਥਿਆਰ ਵੀ ਤੇ ਹੱਲ ਵੀ, ਇਹਦੇ ਤੇ ਸਾਰੇ ਇਕੱਤਰ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।